ਤੁਸੀਂ ਵੀ ਘਰ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਵੱਡੀ ਰਾਹਤ ਦੀ ਖਬਰ ਆ, ਕਿਉਂਕਿ G S T ਜਿਹੜੀ ਅਠਾਈ ਫੀਸਦੀ ਲੱਗਦੀ ਸੀ ਪਹਿਲਾਂ, ਹੁਣ ਉਹ ਸੀਮਿੰਟ ਦੇ ਉੱਪਰ ਘਟਾ ਕੇ ਅਠਾਰਾਂ ਫੀਸਦੀ ਕਰ ਦਿੱਤੀ ਗਈ ਆ। ਆਮ ਲੋਕਾਂ ਨੂੰ ਕਿੰਨੀ ਕੁ ਜ਼ਿਆਦਾ ਰਾਹਤ ਦੀ ਖਬਰ ਹੈਗੀ ਆ, ਕਿਉਂਕਿ ਇੱਕ ਥੈਲੇ ਲਈ ਕਾਫੀ ਜ਼ਿਆਦਾ ਰੇਟ ਦਾ ਫਰਕ ਪੈ ਰਿਹਾ ਹੁਣ?
ਸਰ, ਬਹੁਤ ਜ਼ਿਆਦਾ ਲੋਕਾਂ ਦੇ ਮਨ 'ਚ ਤੁਸੀਂ ਐ ਲਾ ਲਓ, ਘੱਟੋ ਘੱਟ ਤੀਹ ਤੋਂ ਚਾਲੀ ਰੁਪਏ ਬੋਰੀ ਦੇ ਰੇਟ ਦੇ ਘਟਣ ਨਾਲ ਸਾਡੇ ਕੋਲ ਇੰਨੀਆਂ ਐਡਵਾਂਸ ਬੁਕਿੰਗ ਆ ਰਹੀਆਂ ਨੇ ਸੀਮਿੰਟ ਦੀਆਂ ਵੀ ਰੇਟ ਘਟੂਗਾ, ਅਸੀਂ ਉਦੋਂ ਨਾਲ ਦੀ ਨਾਲ ਕੰਮ ਸ਼ੁਰੂ ਕਰ ਦਾਂਗੇ ਜੀ ਆਪਦੇ। ਪਹਿਲਾਂ ਆਪਣੇ ਸੀਮਿੰਟ 'ਤੇ ਅਠਾਈ ਪਰਸੈਂਟ G S T ਸੀ, ਹੁਣ ਬਾਈ ਤਰੀਕ ਤੋਂ ਬਾਅਦ ਅਠਾਰਾਂ ਪਰਸੈਂਟ ਹੋ ਜਾਣੀ ਹੈ। ਤੁਸੀਂ ਅੱਜ ਕੱਲ੍ਹ ਇੱਟਾਂ ਦੀ ਬਜਾਏ ਬਲੋਕਸ ਲੱਗਦੇ ਆ ਜੀ ਸੀਮਿੰਟ ਦੇ, ਉਹਦੇ ਨਾਲ ਵੀ ਫਰਕ ਪੈ ਜਾਣਾ ਜੀ ਅਠਾਰਾਂ ਪਰਸੈਂਟ 'ਤੇ। ਉਹਦੇ ਨਾਲ ਵੀ ਘੱਟੋ ਘੱਟ ਇੱਕ ਬਲੋਕ ਆਪਣਾ ਵੀਹ ਤੋਂ ਪੱਚੀ ਰੁਪਏ ਦਾ ਪੈਂਦਾ ਜੀ, ਸੋਲਾਂ ਸਤਾਰਾਂ ਰੁਪਏ ਦਾ ਰਹਿ ਜਾਣਾ ਜੀ।
ਬਾਈ ਸਤੰਬਰ ਤੋਂ ਬਾਅਦ G S T ਦੀਆਂ ਦਰਾਂ ਦੇ ਵਿੱਚ ਵੱਡਾ ਫਰਕ ਪੈਣ ਜਾ ਰਿਹਾ। ਅਗਰ ਤੁਸੀਂ ਵੀ ਘਰ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਵੱਡੀ ਰਾਹਤ ਦੀ ਖਬਰ ਆ, ਕਿਉਂਕਿ G S T ਦੇ ਰੇਟ ਘਟਣ ਦੇ ਨਾਲ ਕਾਫੀ ਚੀਜ਼ਾਂ ਦੇ ਰੇਟ ਘਟ ਰਹੇ ਨੇ, ਜਿਸ ਦੇ ਨਾਲ ਨਾਲ ਹੁਣ ਜਿਹੜਾ ਸੀਮਿੰਟ ਹੈਗਾ ਉਹਦੇ ਰੇਟਾਂ ਦੇ ਵਿੱਚ ਵੱਡਾ ਫਰਕ ਪਊਗਾ। ਜਿਹੜੇ ਸੀਮਿੰਟ ਦੇ ਥੈਲੇ ਪਹਿਲਾਂ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਮਿਲਦੇ ਸੀ, ਹੁਣ ਤੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਉਹਨਾਂ ਦੇ ਰੇਟ ਘਟ ਜਾਣਗੇ, ਕਿਉਂਕਿ G S T ਜਿਹੜੀ ਅਠਾਈ ਫੀਸਦੀ ਲੱਗਦੀ ਸੀ ਪਹਿਲਾਂ, ਹੁਣ ਉਹ ਸੀਮਿੰਟ ਦੇ ਉੱਪਰ ਘਟਾ ਕੇ ਅਠਾਰਾਂ ਫੀਸਦੀ ਕਰ ਦਿੱਤੀ ਗਈ ਆ। ਤਾਂ ਇਸ ਵਕਤ ਅਸੀਂ ਗੋਇਲ ਟਰੇਡਿੰਗ ਕੰਪਨੀ ਇੱਕ ਸੀਮਿੰਟ ਸਟੋਰ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ ਅਸੀਂ ਗੱਲਬਾਤ ਵੀ ਕਰਾਂਗੇ ਕਿ ਕਿੰਨਾ ਕੁ ਜ਼ਿਆਦਾ ਲੋਕਾਂ ਨੂੰ ਰਾਹਤ ਮਿਲੂਗੀ, ਕਿਉਂਕਿ ਸੀਮਿੰਟ ਜਦੋਂ ਅਸੀਂ ਘਰ ਪਾਉਂਦੇ ਹਾਂ ਤਾਂ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਹੈਗੀ ਆ ਸਾਨੂੰ, ਉਹ ਸੀਮਿੰਟ ਦੀ ਹੁੰਦੀ ਆ। ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸੰਜੀਵ ਕੁਮਾਰ ਗੋਇਲ ਜੀ।
ਗੋਇਲ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਆਮ ਲੋਕਾਂ ਨੂੰ ਕਿੰਨੀ ਕੁ ਜ਼ਿਆਦਾ ਰਾਹਤ ਦੀ ਖਬਰ ਹੈਗੀ ਹੈ, ਕਿਉਂਕਿ ਇੱਕ ਥੈਲੇ ਲਈ ਕਾਫੀ ਜ਼ਿਆਦਾ ਰੇਟ ਦਾ ਫਰਕ ਪੈ ਰਿਹਾ ਹੁਣ?
ਸਰ, ਬਹੁਤ ਜ਼ਿਆਦਾ ਲੋਕਾਂ ਦੇ ਮਨ 'ਚ ਤੁਸੀਂ ਐ ਲਾ ਲਓ, ਘੱਟੋ ਘੱਟ ਤੀਹ ਤੋਂ ਚਾਲੀ ਰੁਪਏ ਬੋਰੀ ਦੇ ਰੇਟ ਦੇ ਘਟਣ ਨਾਲ ਸਾਡੇ ਕੋਲ ਇੰਨੀਆਂ ਐਡਵਾਂਸ ਬੁਕਿੰਗ ਆ ਰਹੀਆਂ ਨੇ ਸੀਮਿੰਟ ਦੀਆਂ ਵੀ ਰੇਟ ਘਟੂਗਾ, ਅਸੀਂ ਉਦੋਂ ਨਾਲ ਦੀ ਨਾਲ ਕੰਮ ਸ਼ੁਰੂ ਕਰ ਦਾਂਗੇ ਜੀ ਆਪਦੇ। ਲੋਕਾਂ ਦੀ ਬਿਲਡਿੰਗਾਂ ਦਾ ਲੇਬਰ ਨੂੰ ਕੰਮ ਮਿਲੂਗਾ ਜੀ, ਬਹੁਤ ਜ਼ਿਆਦਾ ਤਰੱਕੀ ਹੋ ਜਾਣੀ ਜੀ ਇੰਡੀਆ ਦੀ ਜੀ।
ਬਾਈ ਜੀ, ਕਿਸ ਤਰੀਕੇ ਨਾਲ ਮੰਨ ਕੇ ਚਲੋ ਪਹਿਲਾਂ ਕੀ ਰੇਟ ਸੀ, ਕਿੰਨੀ G S T ਸੀ ਤੇ ਹੁਣ ਘਟ ਕੇ ਕੀ ਰੇਟ ਰਹਿ ਜਾਊਗਾ?
ਵੀਰ ਜੀ, ਪਹਿਲਾਂ ਆਪਣੇ ਸੀਮਿੰਟ 'ਤੇ ਅਠਾਈ ਪਰਸੈਂਟ G S T ਸੀ, ਹੁਣ ਬਾਈ ਤਰੀਕ ਤੋਂ ਬਾਅਦ ਅਠਾਰਾਂ ਪਰਸੈਂਟ ਹੋ ਜਾਣੀ ਹੈ, ਜਿਸ ਨਾਲ ਘੱਟੋ ਘੱਟ ਚਾਲੀ ਰੁਪਏ ਬੋਰੀ ਦਾ ਰੇਟ ਦਾ ਫਰਕ ਪੈ ਜਾਣਾ ਜੀ। ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ ਜੀ, ਲੋਕਾਂ ਦੇ ਮਨ 'ਚ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਇਹ ਕੰਮ ਦੀ।
ਹਾਂ, ਜਦੋਂ ਘਰ ਬਣਾਉਂਦੇ ਆ ਤਾਂ ਸਭ ਤੋਂ ਜ਼ਿਆਦਾ ਜ਼ਰੂਰਤ ਸੀਮਿੰਟ ਦੀ ਪੈਂਦੀ ਆ, ਸਭ ਤੋਂ ਮੇਨ ਚੀਜ਼ ਆ ਗਈ ਆਪਾਂ, ਤਾਂ ਇਹਦੇ ਰੇਟ ਘਟਣ ਦੇ ਨਾਲ ਕਾਫੀ ਜ਼ਿਆਦਾ ਫਰਕ ਪੈ ਜਾਣਾ ਘਰ ਦੇ ਖਰਚੇ ਦੇ ਉੱਪਰ, ਬਣਾਉਣ ਦੇ ਉੱਪਰ।
ਹਾਂਜੀ, ਸੀਮੈਂਟ ਦੀ। ਹਾਂਜੀ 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 ਸਰ। ਹਾਂਜੀ ਹਾਂਜੀ ਸਰ, ਘੱਟੋ ਘੱਟ ਤੁਸੀਂ ਐਂ ਲਾ ਲਓ ਜੀ, ਇੱਕ ਮਕਾਨ ਬਣਾਉਣ ਵਾਸਤੇ ਵੀਹ ਲੱਖ ਦੀ ਲੋੜ ਪੈਂਦੀ ਹੈ ਜੀ, ਨਾ ਨਾ ਕਰਦੇ ਤਿੰਨ ਚਾਰ ਲੱਖ ਰੁਪਏ ਦਾ ਆਪਣਾ ਫਰਕ ਪੈ ਡਿਫਰੈਂਸ ਹੋ ਜਾਣਾ ਜੀ। ਜਿਹੜੇ ਸੀਮੈਂਟ ਤੋਂ ਆਈਟਮ ਹੋਰ ਬਹੁਤ ਜ਼ਿਆਦਾ ਬਣਦੀ ਹੈ ਜੀ, ਜਿੱਦਾਂ ਪਾਈਪ ਬਣਦੇ ਆ, ਸੀਵਰੇਜ ਪਾਈਪ ਬਣਦੇ ਆ, ਇੰਟਰਲੋਕ ਟਾਇਲ ਬਣਦੀ ਆ। ਘਰਾਂ 'ਚ ਅੱਜ ਕੱਲ੍ਹ ਫਰਸ਼ ਇੰਟਰਲੋਕ ਟਾਇਲ ਲੱਗਦੀ ਹੈ ਜੀ, ਉਹ ਵੀ ਸੀਮੈਂਟ ਤੋਂ ਬਣਦੀ ਹੈ ਜੀ। ਉਹਦੇ ਨਾਲ ਵੀ ਘੱਟੋ ਘੱਟ ਮੰਨ ਕੇ ਚੱਲੋ ਵੀਹ ਪੰਜਾਹ ਹਜ਼ਾਰ ਦਾ ਉੱਤੇ ਫਰਕ ਪਿਆ ਜਾਣਾ ਇੱਟਾਂ ਦਾ ਜੀ ਇਕੱਲੇ ਤੋਂ।
ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਸੀਮਿੰਟ ਦੇ ਨਾਲ ਨਾਲ ਹੁਣ ਸੀਮਿੰਟ ਨਾਲ ਬਣਨ ਵਾਲੇ ਪਾਈਪ ਹੋ ਗਏ, ਇੰਟਰਲੋਕ ਟਾਈਲਸ ਹੋ ਗਈਆਂ, ਹੋਰ ਵੀ ਕਾਫੀ ਚੀਜ਼ਾਂ ਦਾ ਰੇਟਾਂ ਦਾ ਫਰਕ ਪੈਣਾ।
ਹਾਂਜੀ ਹਾਂਜੀ ਸਰ, ਘੱਟੋ ਘੱਟ ਤੁਸੀਂ ਅੱਜ ਕੱਲ੍ਹ ਇੱਟਾਂ ਦੀ ਬਜਾਏ ਬਲੋਕਸ ਲੱਗਦੇ ਆ ਜੀ ਸੀਮੈਂਟ ਦੇ, ਉਹਦੇ ਨਾਲ ਵੀ ਫਰਕ ਪੈ ਜਾਣਾ ਜੀ ਅਠਾਰਾਂ ਅਠਾਰਾਂ ਪਰਸੈਂਟ 'ਤੇ। ਉਹਦੇ ਨਾਲ ਵੀ ਘੱਟੋ ਘੱਟ ਇੱਕ ਬਲੋਕ ਆਪਣਾ ਵੀਹ ਤੋਂ ਪੱਚੀ ਰੁਪਏ ਦਾ ਪੈਂਦਾ ਜੀ, ਸੋਲਾਂ ਸਤਾਰਾਂ ਰੁਪਏ ਦਾ ਰਹਿ ਜਾਣਾ ਜੀ ਇੱਕ ਬਲੋਕ ਇੱਟ ਦਾ ਜੀ।
ਤੁਹਾਡੇ ਕੋਲ ਤਾਂ ਬੁਕਿੰਗ ਜਿਵੇਂ ਤੁਸੀਂ ਦੱਸਿਆ ਸ਼ੁਰੂ ਹੋ ਗਈ ਹੋਣੀ, ਕਾਫੀ ਲੋਕ ਰੁਕ ਵੀ ਗਏ ਹੋਣੇ ਵੀ ਪੰਜ ਚਾਰ ਦਿਨ ਵੇਟ ਕਰਦੇ ਆ, ਬਾਅਦ ਚ ਹੀ ਲਵਾਂਗੇ, ਜਿਹੜੇ ਘਰ ਬਣਾਉਂਦੇ ਹੋਣੇ।
ਹਾਂਜੀ ਹਾਂਜੀ, ਜਿੱਦਾਂ ਸਾਡੇ ਲਵੇ ਸਰ ਸਟੋਰ ਹੁੰਦਾ ਹੈ ਹਜ਼ਾਰ ਦੋ ਹਜ਼ਾਰ ਬੋਰੀ ਦਾ, ਪਰ ਹੁਣ ਸਾਡੇ ਲਵੇ ਅਸੀਂ ਵੀ ਸਟਾਕ ਘੱਟ ਰੱਖ ਰਹੇ ਵੀ ਸੀਮੈਂਟ ਦਾ ਰੇਟ ਘਟਣਾ ਜੀ, ਸਾਨੂੰ ਵੀ ਨਾ ਲੋਸ ਹੋਵੇ ਜੀ, ਇਸ ਕਰਕੇ। ਅਤੇ ਅਠਾਰਾਂ ਪਰਸੈਂਟ ਨਾਲ ਬਹੁਤ ਫਰਕ ਪੈ ਜਾਣਾ ਜੀ, ਅਠਾ ਦਸ ਪਰਸੈਂਟ ਨਾਲ ਜੀ।
ਤਾਂ ਬਿਲਕੁਲ ਦਸ ਫੀਸਦੀ ਸੀਮਿੰਟ ਦੇ ਉੱਪਰ GST ਦਰਾਂ ਘਟਣ ਦੇ ਨਾਲ ਇੱਕ ਵੱਡਾ ਫਰਕ ਪਊਗਾ, ਆਮ ਆਦਮੀ ਨੂੰ ਵੱਡੀ ਰਾਹਤ ਮਿਲੂਗੀ। ਬਾਈ ਸਤੰਬਰ ਤੋਂ ਬਾਅਦ ਇਹ ਰੇਟ ਜਿਹੜੇ ਹੈਗੇ ਨੇ ਘਟਣ ਜਾ ਰਹੇ ਨੇ। ਜਿਹੜਾ ਸੀਮਿੰਟ ਦਾ ਥੈਲਾ ਤਿੰਨ ਸੌ ਸੱਤਰ ਦੇ ਲਗਭਗ ਸੀ, ਹੁਣ ਉਹ ਚਾਲੀ ਰੁਪਏ ਦੇ ਲਗਭਗ ਘੱਟ ਹੋ ਜਾਊਗਾ। ਤਾਂ ਵੱਡੀ ਰਾਹਤ ਤੁਹਾਡੇ ਲਈ ਆ, ਅਗਰ ਤੁਸੀਂ ਆਪਣਾ ਘਰ ਬਣਾਉਣ ਜਾ ਰਹੇ ਹੋ ਤਾਂ ਤੁਹਾਨੂੰ ਵੱਡੇ ਫਾਇਦੇ ਆਉਣ ਵਾਲੇ ਸਮੇਂ 'ਚ ਹੋਣ ਵਾਲੇ ਨੇ। ਚਰਨਜੀਤ ਕੌਸ਼ਲ, ਸੰਗਰੂਰ ਤੋਂ।